ਸਭੇ ਜੀ ਸਮਾਲ ਆਪਣੀ ਮਿਹਰ ਕਰ। ਸਭੇ ਜੀ ਸਮਾਲ ਆਪਣੀ ਮਿਹਰ ਕਰ। ਅੰਨ ਪਾਣੀ ਮੁੱਚ ਉਪਾਏ, ਦੁਖ ਦਾਲਦ ਭੰਨ ਧਰ। ਅਰਦਾਸ ਸੁਣੀ ਦਾਤਾਰ, ਹੋਈ ਸ਼ੇਸ਼ਟ ਠਾਰ। ਲੇਵੋ ਕੰਠ ਲਗਾਏ, ਅਪਦਾ ਸਭ ਹਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਨਾਨਕ ਨਾਮ ਧਿਆਏ, ਪ੍ਰਭ ਕਾ ਸਫਲ ਘਰ। ਸਭੇ ਜੀ ਸਮਾਲ ਆਪਣੀ ਮਿਹਰ ਕਰ। ਸਭੇ ਜੀ ਸਮਾਲ ਆਪਣੀ ਮਿਹਰ ਕਰ। waheguru. ਹਰ ਰਾਸ ਮੇਰੀ, ਹਰ ਰਾਸ ਮੇਰੀ, ਮਨ ਵਣਜਾਰਾ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ।
ਇਹ ਅੰਮ੍ਰਿਤਮਈ ਸ਼ਬਦ ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ anandsahib ਜੀ ਦੇ ਵਿੱਚ ਉਚਾਰਿਆ ਹੋਇਆ ਹੈ। ਇਹ ਸ਼ਬਦ ਇਕੱਤੀਵੀਂ ਪੌੜੀ ਹੈ ਅਤੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਇੱਕੀ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਰਾਸ ਵਣਜ ਵਪਾਰ ਕਰਨ ਵਾਸਤੇ ਧਨ ਦੀ ਪੂੰਜੀ ਅਰਥਾਤ ਕੈਪੀਟਲ, ਰਾਸ਼ੀ, ਵਣਜਾਰਾ ਵਣਜ ਕਰਨ ਵਾਲਾ। ਮੈਨੂੰ ਆਪਣੇ ਗੁਰੂ ਤੋਂ ਇਹ ਸਮਝ ਆਈ ਹੈ, ਮੈਨੂੰ ਸਤਿਗੁਰੂ ਨੇ ਸਮਝਾਇਆ ਹੈ, ਸਤਿਗੁਰ ਤੇ ਰਾਸ ਜਾਣੀ, ਕਿ ਆਤਮਿਕ ਆਨੰਦ ਦੀ ਖੱਟੀ ਖੱਟਣ ਲਈ ਪਰਮਾਤਮਾ ਦਾ ਨਾਮ ਹੀ ਮੇਰੀ ਰਾਸ ਪੂੰਜੀ ਹੈ। ਮੇਰਾ ਮਨ ਇਸ ਵਣਜ ਦਾ ਵਪਾਰੀ ਬਣ ਗਿਆ ਹੈ। ਪਰਮਾਤਮਾ ਦਾ ਨਾਮ ਮੇਰੀ ਰਾਸ ਪੂੰਜੀ ਹੈ ਅਤੇ ਮੇਰਾ ਮਨ ਵਪਾਰੀ ਹੋ ਗਿਆ ਹੈ। ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਤੇ ਭਾਈ ਤੁਸੀਂ ਵੀ ਪ੍ਰੇਮ ਨਾਲ ਸਦਾ ਹਰੀ ਦਾ ਨਾਮ ਜਪਿਆ ਕਰੋ। ਹਰ ਹਰ ਨਿਤ ਜਪਿਓ ਤੇ ਹਰ ਰੋਜ਼ ਆਤਮਿਕ ਆਨੰਦ ਦਾ ਲਾਭ ਖੱਟੋ। ਲਾਹਾ ਖੱਟਿਓ ਦਿਹਾੜੀ। ਹਰ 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 ਨਿਤ ਜਪਿਓ ਜੀਉ, ਲਾਹਾ ਖਟਿਓ ਦਿਹਾੜੀ। ਉਸ ਪਰਮਾਤਮਾ ਦਾ ਨਾਮ ਨਿਤ ਜਪੋ, ਹਰ ਰੋਜ਼ ਹੀ ਜਪੋ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਨਿਤ ਜਪੀਐ ਨਿਤ ਜਪੀਐ ਸਾਸ ਗਿਰਾਸ ਨਾਉ, ਪਰਵਰਦਗਾਰ ਦਾ। ਨਿਤ ਜਪੀਐ ਨਿਤ ਜਪੀਐ ਸਾਸ ਗਿਰਾਸ ਨਾਉ, ਪਰਵਰਦਗਾਰ ਦਾ। ਉਸ waheguru ਦਾ ਨਾਮ ਸਾਸ ਗਿਰਾਸ, ਸਾਹ ਦੇ ਨਾਲ, ਗਿਰਾਸ ਗਰਾਹੀ ਦੇ ਨਾਲ, ਅਰਥਾਤ ਸਾਹ ਲੈਂਦਿਆਂ ਹੋਇਆਂ ਅਤੇ ਖਾਂਦਿਆਂ ਹੋਇਆਂ ਵੀ ਪਰਵਰਦਗਾਰ ਉਹ ਜੋ ਪਾਲਣ ਵਾਲਾ ਹੈ, ਪਾਲਣਹਾਰ ਪ੍ਰਭੂ ਦਾ ਨਾਮ ਰੋਜ਼ ਸਾਹ ਲੈਂਦਿਆਂ ਅਤੇ ਖਾਂਦਿਆਂ ਹਰ ਵੇਲੇ ਜਪਣਾ ਚਾਹੀਦਾ ਹੈ। ਇਹ ਸਤਿਗੁਰੂ ਜੀ ਦਾ ਉਪਦੇਸ਼ ਹੈ। ਤਾਂ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰ ਰਹੇ ਹਨ, ਹਰ ਹਰ ਨਿਤ ਜਪਿਓ ਜੀਉ। ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਹਰ ਰੋਜ਼ ਜਪਣਾ ਹੈ, ਸਾਸ ਗਿਰਾਸ ਜਪਣਾ ਹੈ, ਜਪਣਾ ਹੈ ਜੀਉ, ਆਪਣੇ ਅੰਦਰੋਂ ਮਨ ਤੋਂ ਉਸ waheguru ਦਾ ਨਾਮ ਜਪਣਾ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਮੁਖੋਂ ਮੂੰਹ ਨਾਲ, ਮੂੰਹ ਦੇ ਨਾਲ ਅਰਥਾਤ ਬਾਹਰੋਂ ਬਾਹਰੋਂ ਤਾਂ ਹਰੇਕ ਪਰਮਾਤਮਾ ਦਾ ਨਾਮ ਉਚਾਰ ਦਿੰਦਾ ਹੈ। ਮੁਖੋਂ ਹਰ ਹਰ ਸਭ ਕੋ ਕਰੈ, ਮੂੰਹ ਦੇ ਨਾਲ ਅਰਥਾਤ ਬਾਹਰੋਂ ਬਾਹਰੋਂ ਤਾਂ ਹਰੇਕ ਪਰਮਾਤਮਾ ਦਾ ਨਾਮ ਉਚਾਰ ਦਿੰਦਾ, ਹਰ ਕੋਈ ਉਚਾਰਦਾ ਹੈ। ਵਿਰਲੇ ਹਿਰਦੈ ਵਸਾਇਆ, ਪਰ ਕਿਸੇ ਵਿਰਲੇ ਨੇ ਹਰ ਨਾਮ ਆਪਣੇ ਹਿਰਦੇ ਵਿੱਚ ਵਸਾਇਆ ਹੈ। ਕੋਈ ਵਿਰਲਾ ਹੀ ਆਪਣੇ ਹਿਰਦੇ ਦੇ ਵਿੱਚੋਂ ਨਾਮ ਨੂੰ ਜਪਦਾ ਹੈ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਜਿਨ ਕੈ ਹਿਰਦੈ ਵਸਿਆ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ, ਮੋਖ ਮੁਕਤ ਤਿਨ ਪਾਇਆ, ਉਹੀ ਮਨੁੱਖ ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰ ਲੈਂਦੇ ਹਨ, ਅਰਥਾਤ ਮੁਕਤੀ ਪ੍ਰਾਪਤ ਕਰ ਲੈਂਦੇ ਹਨ। ਤੋ ਸਤਿਗੁਰੂ ਜੀ ਸਾਨੂੰ ਇੱਥੇ ਵੀ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਹਰ ਹਰ ਨਿਤ ਜਪਿਓ ਜੀਉ। ਸਦਾ ਹੀ ਉਸ waheguru ਦਾ ਨਾਮ ਜਪਣਾ ਹੈ ਅਤੇ ਅੰਦਰੋਂ ਆਪਣੇ ਮਨ ਤੋਂ ਜਪਣਾ ਹੈ, ਜੀ ਤੋਂ ਜਪਣਾ, ਆਪਣੇ ਹਿਰਦੇ ਵਿੱਚ ਵਸਾ ਕੇ ਜਪਣਾ ਹੈ। ਲਾਹਾ ਖੱਟਿਓ ਦਿਹਾੜੀ, ਲਾਹਾ ਖੱਟਿਓ ਦਿਹਾੜੀ। ਤੇ ਇਸ ਤਰ੍ਹਾਂ ਹਰ ਰੋਜ਼ ਹੀ ਆਤਮਿਕ ਆਨੰਦ ਦਾ ਲਾਭ ਖੱਟਣਾ ਹੈ, ਕਿਉਂਕਿ ਇਹ ਜੀਵ ਜੋ ਆਇਆ ਹੈ ਇਸ ਸੰਸਾਰ ਦੇ ਵਿੱਚ ਇਹੀ ਲਾਹਾ ਖੱਟਣ ਲਈ ਆਇਆ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਪ੍ਰਾਨੀ ਪ੍ਰਾਣੀ ਤੂੰ ਆਇਆ ਲਾਹਾ ਲੈਣ। ਹੇ ਪ੍ਰਾਣੀ, ਤੂੰ ਜਗਤ ਵਿੱਚ ਪਰਮਾਤਮਾ ਦੇ ਨਾਮ ਦਾ ਲਾਭ ਖੱਟਣ ਵਾਸਤੇ ਆਇਆ ਹੈ। ਲੱਗਾ ਕਿਤ ਕੁਫੱਕੜੇ, ਤੂੰ ਕਿਸ ਖੁਆਰੀ ਵਾਲੇ ਕੰਮ ਵਿੱਚ ਰੁੱਝਾ ਪਿਆ ਹੈ। ਸਭ ਮੁੱਕਦੀ ਚੱਲੀ ਰੈਣ। ਰੈਣ ਇਹ ਜ਼ਿੰਦਗੀ ਦੀ ਰਾਤ, ਇਹ ਸਾਰੀ ਤੇਰੀ ਜ਼ਿੰਦਗੀ ਦੀ ਜੋ ਰਾਤ ਹੈ ਇਹ ਮੁੱਕਦੀ ਜਾ ਰਹੀ ਹੈ। ਤੂੰ ਕਿਹੜੇ ਕੰਮਾਂ 'ਚ, ਕਿਹੜੇ ਖੁਆਰੀ ਵਾਲੇ ਕੰਮਾਂ 'ਚ ਪਿਆ ਹੋਇਆ? ਤੂੰ ਆਇਆ ਤਾਂ ਸੀ ਉਸ waheguru ਦਾ ਨਾਮ ਜਪਣ ਲਈ, ਨਾਮ ਜਪ ਕੇ ਲਾਹਾ ਖੱਟਣ ਲਈ, ਪਰ ਤੂੰ ਕਿਹੜੇ ਖੁਆਰੀ ਵਾਲੇ ਕੰਮਾਂ ਦੇ ਵਿੱਚ ਪਿਆ ਹੋਇਆ, ਉਸ waheguru ਦਾ ਨਾਮ ਨਹੀਂ ਜਪਦਾ। ਤਾਂ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਉਸ waheguru ਦਾ ਹਰ ਰੋਜ਼ ਨਾਮ ਆਪਣੇ ਮਨ ਤੋਂ ਜਪ ਕੇ, ਜੀਉ ਜੀ ਤੋਂ ਜਪ ਕੇ ਲਾਹਾ ਖੱਟਿਓ ਦਿਹਾੜੀ। ਹਰ ਰੋਜ਼ ਹੀ ਉਸ ਪਰਮਾਤਮਾ ਦਾ ਨਾਮ ਦਾ ਲਾਹਾ ਖੱਟ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ। ਜਿਨ ਹਰ ਆਪੇ ਭਾਣਾ, ਜਿਨ੍ਹਾਂ ਨੂੰ ਉਹ waheguru ਨੂੰ ਭਾਉਂਦਾ ਹੈ, ਉਹਨਾਂ ਨੂੰ ਹੀ ਉਹ waheguru ਇਹ ਨਾਮ ਧਨ ਦੀ ਬਖਸ਼ਿਸ਼ ਕਰਦਾ ਹੈ, ਕਿਉਂਕਿ ਇਹ ਨਾਮ ਧਨ ਉਸ waheguru ਦੀ ਦਾਤ ਹੈ, ਉਸ ਦੇ ਨਾਲ ਕੋਈ ਜ਼ੋਰ ਨਹੀਂ ਚੱਲ ਸਕਦਾ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ। ਦਾਤੀ ਸਾਰੀਆਂ ਹੀ ਦਾਤਾਂ ਸਾਹਿਬ ਸੰਦੀਆਂ ਸੰਦੀਆਂ ਦੀਆਂ ਉਸ ਮਾਲਕ ਦੀਆਂ ਹਨ, ਸਾਰੀਆਂ ਦਾਤਾਂ ਮਾਲਕ ਦੀਆਂ ਹਨ। ਕਿਆ ਚੱਲੈ ਤਿਸ ਨਾਲ, ਉਸ ਨਾਲ ਕੋਈ ਜ਼ੋਰ ਨਹੀਂ ਚੱਲ ਸਕਦਾ। ਇੱਕ ਜਾਗੰਦੇ ਨਾ ਲਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਕਈ ਜਾਗਦੇ ਜੀਵਾਂ ਨੂੰ ਵੀ ਨਹੀਂ ਲੱਭੀਆਂ ਤੇ ਇੱਕ ਨਾ ਸੁੱਤਿਆਂ ਨੂੰ ਉਠਾ ਕੇ ਦਾਤਾਂ ਦੇ ਦਿੰਦਾ ਹੈ। ਇਹ ਉਸ waheguru ਦੇ ਹੱਥ ਹੀ ਹੈ, ਜਿਹੜਾ ਉਸ ਨੂੰ ਭਾਉਂਦਾ ਹੈ, ਜਿਹੜਾ ਉਸ ਨੂੰ ਚੰਗਾ ਲੱਗਦਾ ਹੈ, ਉਸ ਨੂੰ ਹੀ ਦਾਤਾਂ ਦਿੰਦਾ ਹੈ, ਉਸ ਨੂੰ ਹੀ ਨਾਮ ਧਨ ਦੀ ਦਾਤ ਦਿੰਦਾ ਹੈ। ਇਸ ਕਰਕੇ ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਇਹ ਧਨ ਤਿਣਾ ਮੇਲਿਆ, ਇਹ ਨਾਮ ਧਨ, ਇਹ ਧਨ ਤਿਣਾ ਮਿਲਿਆ ਜਿਨ ਹਰ ਆਪੇ ਭਾਣਾ। ਜਿਨ੍ਹਾਂ ਨੂੰ ਉਹ waheguru ਨੂੰ ਭਾਉਂਦਾ ਹੈ, ਉਹਨਾਂ ਨੂੰ ਹੀ ਉਹ waheguru ਫਿਰ ਇਹ ਨਾਮ ਧਨ ਦੀ ਬਖਸ਼ਿਸ਼ ਕਰਦਾ ਹੈ। ਕਹੈ ਨਾਨਕ ਹਰ ਰਾਸ ਮੇਰੀ, ਮਨ ਹੋਆ ਵਣਜਾਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਪਰਮਾਤਮਾ ਦਾ ਨਾਮ ਮੇਰੀ ਹੁਣ ਪੂੰਜੀ ਬਣ ਗਿਆ ਹੈ। ਹੁਣ ਗੁਰੂ ਦੀ ਕਿਰਪਾ ਨਾਲ ਮੈਂ ਆਤਮਿਕ ਆਨੰਦ ਦੀ ਖੱਟੀ ਖੱਟਦਾ ਹਾਂ। ਇਸ ਪੌੜੀ ਦੇ ਵਿੱਚ ਸਤਿਗੁਰੂ ਇਹੀ ਉਪਦੇਸ਼ ਕਰਦੇ ਹਨ। ਗੁਰੂ ਪਾਸੋਂ ਹੀ ਇਹ ਸਮਝ ਆਉਂਦੀ ਹੈ ਕਿ ਆਤਮਿਕ ਆਨੰਦ ਦੀ ਖੱਟੀ ਖੱਟਣ ਵਾਸਤੇ ਪਰਮਾਤਮਾ ਦਾ ਨਾਮ ਹੀ ਮੁੱਖ ਮਨੁੱਖ ਦਾ ਸਰਮਾਇਆ ਬਣਨਾ ਚਾਹੀਦਾ ਹੈ। ਇਹ ਸਰਮਾਇਆ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਉੱਤੇ ਪ੍ਰਭੂ ਆਪ ਮਿਹਰ ਕਰੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਨਾਮ ਧਨ ਦੀ ਬਖਸ਼ਿਸ਼ ਕਰਨ। ਇਹ ਨਾਮ ਧਨ ਹੀ ਨਾਲ ਜਾਣਾ ਹੈ, ਹੋਰ ਕੋਈ ਧਨ ਜੋ ਹੈ ਉਹ ਨਾਲ ਨਹੀਂ ਜਾਂਦਾ। ਸਤਿਗੁਰੂ ਜੀ ਆਪਣੇ ਚਰਨਾਂ ਵਿੱਚ ਜੋੜ ਕੇ ਸਾਨੂੰ ਨਾਮ ਦੀ ਬਖਸ਼ਿਸ਼ ਕਰਨ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।